Phagwara ਦੇ ਇੱਕ ਨਿੱਜੀ ਸਕੂਲ ਦੇ ਵਿਦਿਆਰਥੀ ਉੱਪਰ ਕੁਝ ਨੌਜਵਾਨਾਂ ਵੱਲੋਂ ਹਮਲਾ ਕਰਕੇ ਗੰਭੀਰ ਜ਼ਖਮੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਉਕਤ ਵਿਦਿਆਰਥੀ ਦੀ ਪਹਿਚਾਣ ਸੁਖਪ੍ਰੀਤ ਬਸਰਾ ਵਾਸੀ ਫਗਵਾੜਾ ਵਜੋਂ ਹੋਈ ਹੈ। ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਸੁਖਪ੍ਰੀਤ ਨੇ ਦੱਸਿਆ ਕਿ ਉਹ ਅੱਜ ਜਦੋਂ ਸਕੂਲ ਤੋਂ ਪੇਪਰ ਪਾ ਕੇ ਬਾਹਰ ਆਇਆ ਤਾਂ ਕਰੀਬ ਅੱਧੀ ਦਰਜਨ ਨੌਜਵਾਨਾਂ ਵੱਲੋਂ ਉਸ ਨੂੰ ਘੇਰ ਲਿਆ, ਜਿਨ੍ਹਾਂ ਕੋਲ ਮੌਕੇ ਤੇ ਤੇਜ਼ਧਾਰ ਹਥਿਆਰ ਵੀ ਸਨ। ਉਕਤ ਨੌਜਵਾਨਾਂ ਵੱਲੋਂ ਉਸ ਦੇ ਕਾਫੀ ਸੱਟਾਂ ਮਾਰੀਆਂ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ। ਵਿਦਿਆਰਥੀ ਦੇ ਦੱਸਣ ਮੁਤਾਬਕ ਹਮਲਾ ਕਰਨ ਵਾਲੇ ਨੌਜਵਾਨਾਂ ਵਿੱਚੋਂ ਕੁਝ ਨੂੰ ਉਹ ਪਹਿਚਾਣਦਾ ਹੈ। ਕੁੱਟਮਾਰ ਦੇ ਕਾਰਨਾਂ ਬਾਰੇ ਪੁੱਛਣ ਤੇ ਉਸ ਨੇ ਦੱਸਿਆ ਕਿ ਪਹਿਲਾਂ ਵੀ ਇੱਕ ਵਾਰ ਇਹਨਾਂ ਨਾਲ ਉਸ ਦੀ ਕਹਾ ਸੁਣੀ ਹੋਈ ਸੀ, ਜਿਸ ਦੇ ਚੱਲਦਿਆਂ ਉਕਤ ਨੌਜਵਾਨਾਂ ਵੱਲੋਂ ਉਸ ਉੱਪਰ ਹਮਲਾ ਕੀਤਾ ਗਿਆ। ਇਸ ਸੰਬੰਧੀ ਉਨ੍ਹਾਂ ਵੱਲੋਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਜੇਰੇ ਇਲਾਜ ਪੀੜਤ ਨੌਜਵਾਨ ਨੇ ਪੁਲਿਸ ਪ੍ਰਸ਼ਾਸਨ ਕੋਲ ਇਨਸਾਫ ਦੀ ਗੁਹਾਰ ਲਗਾਈ ਹੈ। ਉਧਰ ਇਸ ਸਾਰੇ ਮਾਮਲੇ ਦੇ ਸਬੰਧ ਵਿੱਚ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨਾਲ ਜਦੋਂ ਗੱਲਬਾਤ ਕੀਤੀ, ਉਹਨਾਂ ਕਿਹਾ ਕਿ ਪੀੜਤ ਨੌਜਵਾਨ ਦੇ ਬਿਆਨ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਸੁਖਪ੍ਰੀਤ ਬਸਰਾ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਆ?
ਪਤਾ ਨਹੀਂ, ਪੇਪਰ ਦੇ ਕੇ ਨਿਕਲਿਆ ਸੀਗਾ ਅਤੇ ਲੁੱਕ ਕੇ ਬੈਠੇ ਸੀ ਮੁੰਡੇ ਪਲਾਹੀ ਗੇਟ ਦੇ।
ਹਾਂਜੀ। ਕਿੰਨੇ ਵਿਅਕਤੀ ਸੀਗੇ?
ਪੰਜ ਛੇ ਸੀਗੇ ਅਤੇ ਉਹਨਾਂ ਕੋਲ ਤੇਜ਼ ਹਥਿਆਰ ਵੀ ਸੀਗੇ, ਰੋਡ, ਖੰਡੇ।
ਹਾਂਜੀ।
ਉਹਨਾਂ ਨੇ ਆ ਕੇ ਸਿੱਧਾ ਮੇਰੇ ਮਾਰਨਾ ਸ਼ੁਰੂ ਕਰਤਾ।
ਕੋਈ ਪੁਰਾਣੀ ਰੰਜਿਸ਼ ਸੀ ਤੁਹਾਡੀ?
ਪਹਿਲਾਂ ਵੀ ਉਹਨਾਂ ਨੇ ਇੱਕ ਵਾਰੀ ਮੇਰੇ ਮਾਰੀਆਂ ਸੀਗੀਆਂ ਅਤੇ ਮੁੜ ਕੇ ਹੁਣ ਫੇਰ ਇੱਦਾਂ, ਮੈਨੂੰ ਪਤਾ ਨਹੀਂ ਸੀਗਾ, ਪੇਪਰ ਦੇ ਕੇ ਆਇਆ ਅਤੇ ਮਾਰਨ ਲੱਗ ਪਏ।
ਹਾਂਜੀ। ਕਿੰਨੇ ਕੁ ਵਜੇ ਹੋਇਆ ਇਹ?
ਨਹੀਂ, ਲੜਾਈ ਦਾ ਲੜਾਈ ਦਾ ਕਾਰਨ ਕੀ ਹੈ? ਮੇਨ ਕਾਰਨ ਕੀ ਲੜਾਈ ਦਾ?
ਲੜਾਈ ਦਾ ਕਾਰਨ ਕੁਛ ਵੀ ਨਹੀਂ ਜੀ, ਉਹਨਾਂ ਨੇ ਪਹਿਲਾਂ ਵੀ ਇੱਦਾਂ ਬੇਮਤਲਬ ਤੋਂ ਹੀ ਦੇਖੋ ਦਿਖਾਈ 'ਚ ਮੇਰੇ ਮਾਰੀਆਂ ਸੀ।
ਹੂੰ। ਤੇ ਕਿੰਨੇ ਮੁੰਡਿਆਂ ਨੇ ਹਮਲਾ ਕੀਤਾ?
ਕੋਈ
ਅੱਜ ਅੱਜ ਛੇ ਸੱਤ ਮੁੰਡੇ ਸੀ ਲਗਭਗ।
ਕੋਈ ਪਹਿਚਾਣ ਵਗੈਰਾ ਹੈ ਮੁੰਡਿਆਂ ਦੀ?
ਪਹਿਚਾਣ ਹੈਗੀ ਜੀ, ਇੱਕ ਧਰੂਵ ਲਾਹੌਰੀਆ, ਇੱਕ ਕੁਸ਼ਲ ਝੰਡਾ, ਇੱਕ ਉਹਦਾ ਭਰਾ ਸਾਹਿਲ, ਇੱਕ ਇੱਕ ਨੀਨੀ ਨੀਨੀ ਨਾਮ ਆ, ਕਾਲੇ ਜਿਹੇ ਰੰਗ
ਹਾਂਜੀ ਹਾਂਜੀ।
ਨਹੀਂ, ਇਹਨਾਂ ਚੋਂ ਕੋਈ ਸਕੂਲ ਵੀ ਪੜ੍ਹਦਾ ਤੁਹਾਡੇ ਨਾਲ?
ਦਾ। ਨਹੀਂ ਨਹੀਂ, ਸਾਰੇ ਪਲਾਹੀ ਗੇਟ ਦੇ ਜੀ।
ਇਹ ਸਕੂਲ ਦੇ ਸਾਹਮਣੇ ਬ- ਬਾਹਰ ਹੋਇਆ ਜਾਂ ਸਕੂਲ?
ਹਾਂਜੀ, ਕਮਲਾ ਨਹਿਰੂ ਸਕੂਲ ਦੇ ਬਾਹਰ ਹੋਇਆ।
ਅਤੇ ਕੋਈ ਪੁਲਿਸ ਕੰਪਲੇਂਟ ਵਗੈਰਾ ਕੀਤੀ ਤੁਸੀਂ?
ਤੁਸੀਂ
ਹਾਂਜੀ, ਹੁਣ ਪਰਚਾ ਕਟਾਇਆ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਇਹੀ ਕਰਦੇ ਜੀ, ਉਹਨਾਂ ਨੂੰ ਫੜਿਆ ਜਾਵੇ ਵੀ। ਹਰੇਕ ਵਾਰੀ ਇੱਦਾਂ ਹੀ ਕਰਦੇ ਆ, ਕਦੀ ਕਿਸੇ ਦੇ ਆ ਕੇ ਮਾਰ ਜਾਂਦੇ, ਕਦੀ ਕਿਸੇ ਦੇ ਆ ਕੇ ਮਾਰ ਜਾਂਦੇ ਆ ਇੱਦਾਂ।
ਕੀ ਨਾਂ ਜੀ ਆਪਣਾ?
ਜਸਕਰਨ ਸਿੰਘ।
ਹਾਂਜੀ।
ਜਸਕਰਨ ਸਿੰਘ।
ਹਾਂਜੀ ਸਰ, ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਆ?
ਸਰ, ਇਹ ਨਾ ਜਦ ਸਕੂਲੋਂ ਪੇਪਰ ਪਾ ਕੇ ਨਿਕਲੇ ਸੀਗੇ ਅਤੇ ਬੱਸ ਦੇ ਪਿੱਛੇ ਖੜ੍ਹੇ ਸੀਗੇ ਮੁੰਡੇ ਅਤੇ ਉਹ ਮੁੰਡੇ ਪਿੱਛੋਂ ਆ ਕੇ ਮਾਰਨ ਲੱਗ ਪਏ।
ਕਿੰਨੇ ਵਿਅਕਤੀ ਸੀਗੇ ਉਹ?
ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਸ ਸੱਤ ਅੱਠ ਜਣੇ ਹੋਣੇ ਘੱਟੋ ਘੱਟ।
ਪਹਿਚਾਣ ਵਗੈਰਾ ਹੈ ਕੋਈ ਬੰਦਿਆਂ ਦੀ ਜਿਨ੍ਹਾਂ ਨੇ ਹਮਲਾ ਕੀਤਾ ਤੁਹਾਡੇ ਉੱਪਰ?
ਮੈਂ ਬਈ ਦੋ ਕੁ- ਦੋ ਤਿੰਨ ਤਿੰਨ ਜਣਿਆਂ ਦੇ ਨਾਮ ਜ਼ਿਆਦਾ, ਇੱਕ ਲਾਹੌਰੀਆ ਸੀਗਾ, ਇੱਕ ਆਂਡੀ ਸੀਗਾ, ਹੋਰ
ਹਾਂਜੀ। ਹਾਂਜੀ।
ਨਹੀਂ, ਕਾਰਨ ਕੀ ਲੜਾਈ ਝਗੜੇ ਦਾ ਇਹਦਾ, ਜਿਹੜੀ ਉਹਨਾਂ ਨੇ
ਭਾਈ ਮੈਨੂੰ ਪਤਾ ਨਹੀਂ।
ਕੋਈ ਪੁਰਾਣੀ ਰੰਜਿਸ਼ ਹੈ ਤੁਹਾਡੀ ਆਪਣੀ?
ਕੁੱਟਮਾਰ ਕੀਤੀ ਹੈ?
ਨਹੀਂ ਨਹੀਂ, ਗੱਲ ਤਾਂ ਸੀਗੀ ਨਹੀਂ ਕੋਈ।
ਕਿਹੜੇ ਸਕੂਲ ਪੜ੍ਹਦੇ ਤੁਸੀਂ?
ਨਹੀਂ, ਪਹਿਲੋਂ ਵੀ ਕੋਈ ਲੜਾਈ ਵਗੈਰਾ ਹੋਈ?
ਪਹਿਲਾਂ ਤਾਂ ਨਹੀਂ ਹੋਈ ਸੀ।
ਕਿਹੜੇ ਸਕੂਲ 'ਚ ਪੜ੍ਹਦੇ ਆਪਾਂ? ਹਾਂਜੀ।
ਜੈਨ ਮਾਡਲ ਸਕੂਲ।
ਤੇ ਮੌਕੇ ਤੇ ਉਹਨਾਂ ਨੇ ਹਮਲਾ ਕੀਤਾ, ਕਿਸ ਚੀਜ਼ ਨਾਲ ਹਮਲਾ ਕੀਤਾ ਇਹਦੇ ਤੇ?
ਹਾਂਜੀ।
ਹਮਲਾ ਕਿਸ ਚੀਜ਼ ਨਾਲ ਕੀਤਾ?
ਤੇਜ਼ ਹਥਿਆਰ ਸੀਗੇ ਉਹਨਾਂ ਤੋਂ ਜੀ, ਖੰਡੇ ਸੀਗੇ, ਰੋਡਾਂ ਸੀਗੀਆਂ, ਕੜੇ ਪਾਏ ਸੀਗੇ।
ਸਾਰਿਆਂ ਕੋਲ ਸੀਗੇ ਹਥਿਆਰ?
ਹਾਂਜੀ ਹਾਂਜੀ।
ਤੇ ਕਾਹਤੇ ਆਏ ਸੀ ਉਹ, ਮੋਟਰਸਾਈਕਲ ਤੇ ਸਵਾਰ ਹੋ ਕੇ?
ਮੋਟਰਸਾਈਕਲਾਂ 'ਤੇ ਸੀਗੇ।
ਅਤੇ ਕਿੰਨੇ ਕੁ ਕਿੰਨੇ ਨੌਜਵਾਨ ਸੀਗੇ ਅਤੇ ਕਿੰਨੇ ਸਮਾਂ ਕਿੰਨੇ ਵਜੇ ਦਾ ਸੀ?
ਤੇ ਕਿੰਨੇ ਨੌਜਵਾਨ?
ਸਮਾਂ ਅਸੀਂ ਡੇਢ ਕੁ ਵਜੇ ਸਕੂਲੋਂ ਨਿਕਲੇ ਸੀ, ਪੇਪਰ ਪਾਉਣ ਤੋਂ ਬਾਅਦ ਆਏ ਸੀ।
ਨਹੀਂ, ਲੜਾਈ ਝਗੜੇ ਦਾ ਕਾਰਨ ਨਹੀਂ ਕੋਈ ਵੀ ਕਿਉਂ ਕੁੱਟਮਾਰ ਕੀਤੀ ਉਹਨਾਂ ਨੇ?
ਉਹ ਤਾਂ ਆਏ ਸਿੱਧੇ ਹੀ ਆ ਕੇ ਮਾਰਨ ਲੱਗ ਪਏ, ਕੁਛ ਕਿਹਾ ਵੀ ਨਹੀਂ ਉਹਨਾਂ ਨੇ ਨਾ ਗੱਲ।
ਨਹੀਂ, ਪਹਿਲੋਂ ਵੀ ਕੋਈ ਲੜਾਈ ਝਗੜਾ ਹੋਇਆ ਸੀ?
ਨਹੀਂ ਨਹੀਂ, ਪਹਿਲਾਂ ਨਹੀਂ ਕੋਈ ਗੱਲ ਹੋਈ।
ਤੇ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਪੁਲਿਸ ਕੋਲ ਕੀ ਮੰਗ ਰੱਖਦੇ ਆਪਾਂ?
ਮੰਗ ਚਾਹੀਦੀ ਆ ਹੁਣ ਇਨਸਾਫ ਦਿਓ ਮੈਨੂੰ।
ਕੋਈ ਕੰਪਲੇਂਟ ਪਾਈ ਹੈ ਤੁਸੀਂ ਪੁਲਿਸ ਨੂੰ?
ਹਾਂਜੀ, ਕੰਪਲੇਂਟ ਕੀਤੀ।
ਸਿਵਲ ਹਸਪੀਟਲ 'ਚ ਆਏ, ਕੀ ਮਾਮਲਾ ਕੀ ਹੈ ਜਿਹੜਾ ਇੱਕ?
ਮਾਮਲਾ ਇੱਕ ਸਾਨੂੰ ਐਮ ਐਲ ਆਰ ਮਿਲੀ ਸੀ ਕਿ ਸੁਖਪ੍ਰੀਤ ਸਿੰਘ ਸਾਨੂੰ ਪਰਮਜੀਤ ਸਿੰਘ, ਮੁਹੱਲਾ ਜੋਗਿੰਦਰ ਨਗਰ, ਇਹ ਸਕੂਲ ਗਿਆ ਸੀ। ਇਹਦੇ ਕੁਛ ਬੰਦਿਆਂ ਨੇ, ਲੜਕਿਆਂ ਨੇ ਇਹਦੇ ਸੱਟਾਂ ਮਾਰੀਆਂ ਅਤੇ ਸੱਟਾਂ ਸਿੰਪਲ ਆਈਆਂ ਆ, ਬਿਆਨ ਲੈ ਲਿਆ, ਕਾਰਵਾਈ ਚੱਲ ਰਹੀ ਹੈ।
ਸਰ, ਕੀ ਮ ਕੀ ਲੜਾਈ ਦਾ ਕਾਰਨ ਕੀ ਕੁਛ?
ਇਹ ਕਹਿੰਦਾ ਵੀ ਮੁੰਡੇ ਦੇ ਦੱਸਣ ਮੁਤਾਬਕ ਵੀ ਸਾਡੀ ਪਹਿਲਾਂ ਤੂੰ ਤੂੰ ਮੈਂ ਮੈਂ ਹੋਈ ਸੀ ਉਹਨਾਂ ਨਾਲ ਅਤੇ ਅੱਜ ਉਹਨਾਂ ਨੇ ਮੇਰੇ ਸੱਟਾਂ ਮਾਰੀਆਂ।
ਹੂੰ। ਤੇ ਕਿੰਨੇ ਮੁੰਡਿਆਂ ਨੇ ਸਰ ਹਮਲਾ ਕੀਤਾ ਇਹਦੇ ਤੇ?
ਇਹ ਪੰਜ ਕੁ ਮੁੰਡੇ ਆ ਜੀ।
ਤੇ ਪਤਾ ਲੱਗਾ ਕੁਝ ਵੀ ਹਮਲਾ ਜਿਹੜਾ ਕਰਨ ਆਏ ਸੀ ਵੀ ਕੀ ਹਥਿਆਰ ਕੋਈ ਕੀ ਸੀ, ਕਾਹਨਾਂ ਹਮਲਾ ਕੀਤਾ ਉਹਨਾਂ ਨੇ?
ਇਹਨਾਂ ਕੋਲ ਸੋਟੇ ਰਾਡਾਂ ਰੂਡਾਂ ਸੀਗੀਆਂ ਇਹਨਾਂ ਕੋਲ। ਹਾਂਜੀ।
ਤੇ ਕੀ ਕਾਰਵਾਈ ਸਰ ਹੁਣ ਕੀਤੀ ਜਾ ਰਹੀ?
ਹੁਣ ਕਾਰਵਾਈ ਬਿਆਨ ਲਿਖ ਲਏ, ਕਾਰਵਾਈ ਕਰ ਰਹੇ ਆ।